ਦੇਖੋ ਜੀ ਸਰਦਾਰ ਸਾਹਿਬ, ਸਰਦਾਰ ਤਰਲੋਕ ਸਿੰਘ ਜੀ, ਜੋ ਗਜ਼ਟਿਡ ਅਫਸਰ ਰਿਟਾਇਰ ਹੈਗੇ ਨੇ ਪੀਐਸਪੀਸੀਐਲ ਤੋਂ, ਤੇ ਉਹ ਖੁਦ ਹੀ ਕੂੜਾ ਚੁੱਕ ਰਹੇ ਨੇ, ਖੁਦ ਹੀ ਕੂੜਾ ਚੁੱਕਦੇ ਪਏ ਆ, ਕਿਉਂਕਿ ਥੱਲੇ ਦੁਕਾਨ, ਉੱਤੇ ਘਰ ਵਾ। ਇੱਥੇ ਮੱਛੀ, ਫਰੂਟਸ ਗਲਿਆ ਸੜਿਆ, ਮੱਛੀ ਗਲੀ ਸੜੀ, ਹਰ ਜਗ੍ਹਾ ਢੇਰ ਲੱਗੇ ਪਏ ਆ। ਇਹ ਖੁਦ ਹੀ ਸਾਫ਼ ਕਰਦੇ ਪਏ ਆ ਮੈਂ ਅਤੇ ਮੇਰੇ ਡੈਡੀ ਸਾਹਿਬ। ਮੈਂ ਸਰਦਾਰ ਗੁਰਜਿੰਦਰ ਸਿੰਘ ਸੀ, BTech, MTech of GNDU, Guru Nanak Dev University, software engineer। ਤੇ ਅਸੀਂ ਦੋਵੇਂ ਪਿਓ ਪੁੱਤ ਲੱਗੇ ਹੋਏ ਆ। ਇੰਨਾ ਮਾੜਾ ਹਾਲ ਹੈ ਗੁਰਦਾਸਪੁਰ ਸ਼ਹਿਰ ਦਾ। ਆਪਾਂ ਏਡੀਸੀ ਸਾਹਿਬ ਨੂੰ ਵੀ ਮਿਲੇ ਆ ਬਹੁਤ ਵਾਰੀ, ਆਪਾਂ ਈਓ ਸਾਹਿਬ ਨੂੰ ਵੀ ਮਿਲੇ ਆ, ਪਰ ਕੋਈ ਸੋਲੂਸ਼ਨ ਨਹੀਂ, ਕੋਈ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਇਹ ਦੇਖੋ ਜੀ, ਬਾਜ਼ਾਰ ਆ, ਮੇਨ ਬਾਜ਼ਾਰ, ਗੁਰਦਾਸਪੁਰ ਸ਼ਹਿਰ ਦਾ ਹਾਰਟ ਆ ਇਹ, ਗੁਰਦਾਸਪੁਰ ਸ਼ਹਿਰ ਦਾ ਹਾਰਟ ਆ। ਕੋਈ ਇੱਥੇ ਵਿਵਸਥਾ ਨਹੀਂ ਹੈਗੀ। ਇਹ ਸ਼ਾਮ ਨੂੰ ਕੂੜਾ ਲੱਗ ਜਾਂਦਾ ਵਾ। ਇਹ ਬੜੀ ਵਾਰੀ ਕਿਹਾ ਵਾ ਕਿ ਸਰ ਸਾਹਿਬ ਬਹਾਦਰ, ਈਓ ਸਾਹਿਬ ਨੂੰ ਵੀ ਆਖਿਆ, ਏਡੀਸੀ ਸਾਹਿਬ ਨੂੰ ਵੀ ਆਖਿਆ ਵਾ ਤੇ ਨਗਰ ਕੌਂਸਲ ਦੇ ਹੋਰ ਵੀ ਅਧਿਕਾਰੀ ਨੂੰ ਆਖਿਆ ਵਾ ਕਿ ਇੱਥੇ ਕੂੜਾ ਨਾ ਲਾਇਆ ਜਾਏ, ਕਿਉਂਕਿ ਉੱਪਰ ਘਰ ਆ ਸਾਡਾ ਤੇ ਅਸੀਂ ਵੀ ਬੰਦੇ ਹੈਗੇ ਆ, ਸਾਡੇ 'ਚ ਵੀ ਜਾਨ ਹੈਗੀ ਆ ਤੇ ਅਸੀਂ ਕਈ ਬਿਮਾਰੀਆਂ ਤੋਂ ਲੜਦੇ ਪਏ ਹੈਗੇ ਆ। ਮੇਰਾ 3 ਸਾਲ ਦਾ ਬੱਚਾ ਵਾ, ਜਿਹੜਾ ਕਿ ਇਨਫੈਕਸ਼ਨ ਵਿੱਚ ਹੀ ਦਵਾਈ ਖਾ ਰਿਹਾ ਸਿਟੀ ਹਸਪੀਟਲ ਤੋਂ। ਤੇ ਮੈਂ ਗੁਰਜਿੰਦਰ ਸਿੰਘ ਜੀ, ਤੇ ਮੈਂ ਵੀ ਇਨਫੈਕਸ਼ਨ ਦੀ ਦਵਾਈ ਖਾ ਰਿਹਾ ਵਾਂ ਡਾਕਟਰ ਵਿਨੋਦ ਮਾਇਨ ਕੋਲ। ਤੇ ਬੜੀ ਵਾਰੀ ਆਖਿਆ ਇਹਨਾਂ ਨੂੰ ਕਿ ਕੂੜਾ ਨਾ ਲਾਇਆ ਕਰੋ, ਨਾ ਲਾਇਆ ਕਰੋ, ਪਰ ਇਹਨਾਂ ਦੀ ਜੂੰ ਸਰਕਣ ਨਹੀਂ ਪੈ ਰਿਹਾ ਹੈਗਾ। ਹੁਣ ਮੈਂ ਅਰਵਿੰਦ ਕੇਜਰੀਵਾਲ ਜੀ, ਜੋ ਕਿ ਆਮ ਪਾਰਟੀ ਪੰਜਾਬ ਦੇ ਜੋ ਕਨਵੀਨਰ ਹਨ ਮੇਨ, ਉਹਨਾਂ ਨੂੰ ਹੁਣ ਮੈਂ ਵੀਡੀਓ ਸੈਂਡ ਕਰ ਰਿਹਾ ਹਾਂ। ਤੇ ਮੈਂ ਪਰਸੋਂ ਦਿੱਲੀ ਜਾ ਕੇ ਤੇ ਅਰਵਿੰਦ ਕੇਜਰੀਵਾਲ ਸਾਹਿਬ ਜੀ ਨੂੰ ਮਿਲਾਂਗਾ ਤੇ ਇਹਨਾਂ ਦਾ ਇਹ ਗੁਰਦਾਸਪੁਰ ਸ਼ਹਿਰ ਨਗਰ ਕੌਂਸਲ ਬਾਰੇ ਉਹਨਾਂ ਨੂੰ ਮੈਂ ਦੱਸਾਂਗਾ ਤੇ ਇਹ ਵੀਡੀਓ ਉਹਨਾਂ ਨਾਲ ਸਾਂਝਾ ਕਰਾਂਗਾ। ਤੇ ਮੈਂ ਕੋਈ ਵੀ ਬਹਿ ਕੇ ਗੱਲਬਾਤ ਨਹੀਂ ਮੁਕਾਣੀ, ਕਿਉਂਕਿ ਬੜੀ ਵਾਰ ਮੈਂ 5 ਸਾਲ ਹੋ ਗਏ ਮੈਨੂੰ ਕਹਿੰਦਿਆਂ ਨੂੰ, ਤੇ ਇਹ ਕੋਈ ਵੀ ਇਹਨਾਂ ਨਾਲ, ਇਹਨਾਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਜੈ ਜਵਾਨ, ਜੈ ਕਿਸਾਨ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਪ੍ਰੈਸ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਮਾਨਯੋਗ ਪ੍ਰੈਸ ਵੀਰ ਭਰਾ ਜੀ, ਰਾਤੀ ਵੀਡੀਓ ਪਾਈ ਸੀ ਆਪਾਂ, ਉਹ ਕੂੜੇ ਦੇ ਖਿਲਾਫ ਪਾਈ ਸੀ। ਸਾਡੀ ਘਰ ਦੇ ਅੱਗੇ, ਦੁਕਾਨ ਦੇ ਅੱਗੇ ਕੂੜਾ ਲੱਗਦਾ ਪਿਆ ਸਰ। ਇਸ ਵੇਲੇ ਵੀ ਮੈਂ ਤੁਹਾਨੂੰ ਦਿਖਾ ਦੇਣਾ ਵੀਡੀਓ ਸਰ। ਤੇ ਰਾਤੀ 103 ਬੁਖਾਰ ਸੀ ਸਰ ਮੈਨੂੰ, 103 ਬੁਖਾਰ ਫੀਵਰ ਦੇ ਵਿੱਚ ਸਰ। ਮੈਂ ਤੇ ਮੇਰੇ ਪਾਪਾ ਨੇ ਸਰ, ਤੁਸੀਂ ਮੇਰੀ ਵਾਇਸ ਵੇਖ ਹੀ ਲਈ ਹੋਣੀ ਹੈ, ਆਵਾਜ਼ ਮੇਰੀ। 103 ਬੁਖਾਰ ਸੀ। ਮੈਂ ਤੇ ਮੇਰੇ ਪਾਪਾ ਨੇ, ਜੋ ਕਿ ਗਜ਼ਟਿਡ ਅਫਸਰ ਰਿਟਾਇਰ ਨੇ, ਇਹਨਾਂ ਦੋਵਾਂ ਨੇ ਆਪਾਂ ਕਹੀ ਫੜੀ, ਗਲੀ ਸੜੀ ਮੱਛੀ, ਫਰੂਟ ਸਾਰਾ ਚੁੱਕ ਕੇ ਪਰੇ ਕੀਤਾ।
ਬਹੁਤ ਹੀ ਮਾੜਾ ਹਾਲ ਆ। ਬਹੁਤ ਵਾਰੀ ਅਸੀਂ ਕਮੇਟੀ ਘਰ ਨਗਰ ਕੌਂਸਲ ਨੂੰ ਵੀ ਆਖਿਆ ਵਾ, ਅਸੀਂ ਇੱਕ ਦੋ ਵਾਰੀ ਏਡੀਸੀ ਸਾਹਿਬ ਨੂੰ ਵੀ ਮਿਲੇ ਆ। ਇੱਕ ਦੋ ਦਿਨ ਸਰ ਅਸਰ ਹੁੰਦਾ ਸੀ, ਬਾਅਦ ਚ ਮੁੜ ਕੇ ਉਹੀ ਕੰਮ ਲੱਗ ਗਈ। ਦੁਕਾਨਾਂ ਵਾਲੇ ਕੂੜਾ ਕਰਕਟ, ਵੇਸਟੇਜ, ਮੀਟ ਮੱਛੀ ਦੀ ਵੇਸਟੇਜ, ਗਲੀ ਸੜੀ, ਗਲਾ ਸੜਾ ਫਰੂਟਸ, ਲੋਕੀ ਦੂਰੋਂ ਦੂਰੋਂ ਆ ਕੇ ਸੁੱਟਦੇ ਇੱਥੇ ਆ ਕੇ, ਦੂਰੋਂ ਦੂਰੋਂ ਆ ਕੇ। ਤੇ ਬੜੀ ਵਾਰ ਰੋਕਿਆ ਪਰ ਨਹੀਂ ਰੁਕਦੇ। ਫਿਰ ਲੜਾਈ ਝਗੜੇ ਵਾਲਾ ਮਾਹੌਲ ਉਹ ਅਸੀਂ ਕਰਦੇ ਨਹੀਂ ਹੈਗੇ ਸਰ। ਆਪਾਂ ਅਸੀਂ ਬਹੁਤ ਪੜ੍ਹੇ ਲਿਖੇ ਹੈਗੇ ਆ, ਬੀਟੈਕ ਐਮਟੈਕ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਜੀਐਨਡੀ ਤੋਂ। ਤੇ ਮੇਰੇ ਫਾਦਰ ਸਾਹਿਬ ਐਸਡੀਓ ਸੇ ਰਿਟਾਇਰ ਨੇ, ਗਜ਼ਟਿਡ ਅਫਸਰ। ਤੇ ਇਸ ਬਾਰੇ ਅਸੀਂ ਰਾਤੀ ਵੀਡੀਓ ਪਾਈ ਸੀ ਤੇ ਇਸ ਲਈ ਮੈਂ ਆਪਣਾ ਸਪਸ਼ਟੀਕਰਨ ਦੇ ਰਿਹਾ ਤੇ ਬਾਕੀ ਤੁਹਾਨੂੰ ਦੂਸਰੀ ਵੀਡੀਓ ਵੀ ਸੈਂਡ ਕਰ ਰਹੇ ਹਾਂ ਆਪਾਂ।